ਲੁਧਿਆਣਾ ਦੇ ਵਿੱਚ ਸਾਰੀ ਪਾਰਟੀਆਂ ਵੱਲੋਂ ਆਪਣਾ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਨਾਲ ਕੀਤਾ ਜਾ ਰਿਹਾ ਹੈ। ਇਸ ਲੜੀ ਵਿੱਚ ਲੁਧਿਆਣਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਪਰਿਵਾਰ ਮੈਂਬਰ ਵੀ ਹੁਣ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਨਾਲ ਕਰ ਰਹੇ ਹਨ। ਉਹਨਾਂ ਦੀ ਬੇਟੀ ਅਤੇ ਉਹਨਾਂ ਦੀ ਧਰਮ ਪਤਨੀ ਵੱਲੋਂ ਲੁਧਿਆਣਾ ਦੇ ਹਲਕਾ ਆਤਮ ਨਗਰ ਵਿੱਚ ਵਿਧਾਇਕਾਂ ਦੇ ਨਾਲ ਮਿਲ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਲੋਕ ਪਿਆਰ ਦੇ ਰਹੇ ਹਨ। ਉੱਥੇ ਇਸ ਮੌਕੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਵੀ ਕਿਹਾ ਕਿ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਨੂੰ ਲੋਕ ਪਿਆਰ ਦੇ ਰਹੇ ਹਨ। ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਬੜੀ ਦੂਰ ਆ ਚੁੱਕੇ ਹਨ। ਰਾਜਾ ਵੜਿੰਗ ਨੂੰ ਆਪਣੇ ਹਲਕੇ ਦੇ ਨਜ਼ਦੀਕ ਕਿਤੇ ਟਿਕਟ ਲੈਣੀ ਚਾਹੀਦੀ ਹੈ। ਉਹਨਾਂ ਨੇ ਰਵਨੀਤ ਸਿੰਘ ਬਿੱਟੂ ਉੱਪਰ ਵੀ ਨਿਸ਼ਾਨਾ ਸਾਧਿਆ ਤੇ ਉਹਨਾਂ ਨੇ ਧੋਖਾ ਕੀਤਾ ਹੈ, ਤਾਂ ਉਹਨਾਂ ਦੇ ਧੋਖੇ ਨੂੰ ਲੈ ਕੇ ਲੋਕ ਸਿਖਾਉਣਗੇ ਅਤੇ ਵੋਟ ਆਮ ਆਦਮੀ ਪਾਰਟੀ ਨੂੰ ਹੀ ਪਾਉਣਗੇ ਅਤੇ ਆਮ ਆਦਮੀ ਪਾਰਟੀ ਵੱਡੇ ਮਾਰਜਨ ਨਾਲ ਜਿੱਤੇਗੀ।
ਅੱਜ ਇੱਕ ਵੱਡਾ ਜਿਹੜਾ ਵਾ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਰੈਲੀ ਦਾ ਰੂਪ ਜਿਹੜਾ ਧਾਰਨ ਕੀਤਾ, ਵੱਡੀ ਗਿਣਤੀ 'ਚ ਮਹਿਲਾਵਾਂ ਤੇ ਜਿਹੜੇ ਪੁਲਿਸ ਵਰਕਰ ਨੇ।
ਅਸ਼ੋਕ ਪਰਾਸ਼ਰ ਪੱਪੀ ਜੀ ਦੀ ਜਿਸ ਦਿਨ ਤੋਂ ਟਿਕਟ ਦਾ ਐਲਾਨ ਹੋਇਆ, ਉਸ ਦਿਨ ਤੋਂ ਹੀ ਲੁਧਿਆਣੇ ਸ਼ਹਿਰ ਵਿੱਚ ਬਹੁਤ ਵੱਡਾ ਉਤਸ਼ਾਹ ਹੈ, ਕਿਉਂਕਿ ਉਹ ਸ਼੍ਰੀ ਬਾਲਾ ਜੀ ਮਹਾਰਾਜ ਦੇ ਭਗਤ ਨੇ, ਉਹਨਾਂ ਦੀ ਯਾਤਰਾ ਵੀ ਹਰ ਸਾਲ ਕੱਢਦੇ ਨੇ। ਵੈਸੇ ਵੀ ਇੱਕ ਸਮਾਜ ਸੇਵੀ ਅਤੇ ਨੇਕ ਇਨਸਾਨ ਨੇ, ਜਿਹੜੇ ਕਿ ਲੋਕਾਂ ਦੀ ਸੇਵਾ ਵਿੱਚ ਹਰ ਸਮੇਂ ਮਸ਼ਰੂਫ ਰਹਿੰਦੇ ਨੇ। ਚਾਹੇ ਉਹਨਾਂ ਦੇ ਹਲਕੇ ਦੀ ਆਪਣੀ ਗੱਲ ਕਰੀਏ, ਸਾਡੇ ਪੂਰੇ ਲੋਕ ਸਭਾ ਲੁਧਿਆਣੇ ਹਲਕੇ ਦੀ ਗੱਲ ਕਰੀਏ, ਵਿਕਾਸ ਦੇ ਕੰਮ ਪਿਛਲੇ ਸੱਤਰ ਸਾਲ 'ਚ ਨਹੀਂ ਹੋਏ ਜਿਹੜੇ ਸਿਰਫ ਦੋ ਸਾਲ ਦੇ ਸਮੇਂ ਦੇ ਵਿੱਚ ਹੋਏ ਨੇ। ਆ ਪਿੱਛੇ ਬੀਬੀਆਂ ਦਾ, ਭੈਣਾਂ ਦਾ, ਥੱਲੇ ਨੌਜਵਾਨਾਂ ਦਾ ਇਕੱਠ ਇਸ ਗੱਲ ਦਾ ਪ੍ਰਮਾਣ ਹੈ ਕਿ ਸਾਡਾ ਇਸ ਵਾਰਡ ਦਾ ਇੰਚਾਰਜ ਪ੍ਰਦੀਪ ਪੱਪੂ ਅਤੇ ਮੇਰੀ ਛੋਟੀ ਭੈਣ ਈਸ਼ਾ ਗਰੇਵਾਲ, ਇਹ ਲੋਕਾਂ ਦੀ ਸੇਵਾ ਦੇ ਵਿੱਚ ਮਸ਼ਰੂਫ ਰਹਿੰਦੇ ਨੇ। ਜਦੋਂ ਕੰਮ ਹੁੰਦੇ ਆ ਤਾਂ ਫਿਰ ਵਰਕਰ ਜਾਂ ਵਲੰਟੀਅਰ ਜਾਂ ਲੋਕਾਂ ਤੁਹਾਡੇ ਏਰੀਏ ਦੇ ਲੋਕ ਆਪ ਮੁਹਾਰੇ ਉੱਠ ਕੇ ਆਉਂਦੇ ਨੇ ਵੀ ਸਾਡੀ ਸੇਵਾ ਦੱਸੋ। ਅਤੇ ਇਹਨਾਂ ਨੂੰ ਇਹੀ ਅੱਜ ਬੇਨਤੀ ਕਰਦਾ ਕਿ ਵੱਡੀ ਗਿਣਤੀ 'ਚ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਲੁਧਿਆਣਾ ਸ਼ਹਿਰ ਦੇ ਨਾਲ ਨਾਲ ਵਿਧਾਨ ਸਭਾ ਹਲਕਾ ਆਤਮਨਗਰ ਦੇ ਵਿੱਚੋਂ ਵੱਡੀ ਲੀਡ ਜਿਤਾ ਕੇ ਲੋਕ ਸਭਾ ਭੇਜਣਾ, ਤਾਂ ਜੋ ਸਾਡਾ ਅੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਬਕਾਇਆ ਉਹ ਮਿਲੇ ਅਤੇ ਲੁਧਿਆਣਾ ਸ਼ਹਿਰ ਨੂੰ ਇੱਕ ਪੀ ਜੀ ਆਈ ਵਰਗਾ ਹਸਪਤਾਲ ਮਿਲੇ, ਜਿਵੇਂ ਅਸ਼ੋਕ ਪਰ ਪਰਾਸ਼ਰ ਪੱਪੀ ਜੀ ਨੇ ਵਾਅਦਾ ਕਰਿਆ।
ਸਰ, ਤੁਹਾਡੇ ਪੁਰਾਣੇ ਦ- ਸਾਥੀ ਰਹੇ ਨੇ, ਤੁਹਾਡੇ ਪੁਰਾਣੇ ਮਿੱਤਰ ਨੇ ਰਾਜਾ ਵੜਿੰਗ, ਉਹ ਵੀ ਅੱਜ ਆਪਣਾ ਜਿਹੜਾ ਚੋਣ ਪ੍ਰਚਾਰ ਸ਼ੁਰੂਆਤ ਕਰ ਰਹੇ ਨੇ, ਰੋਡ ਸ਼ੋਅ ਕਰਨਗੇ।
ਦੇਖੋ, ਚੋਣ ਪ੍ਰਚਾਰ ਕਰਨਾ ਲੋਕਤੰਤਰ ਹੈ, ਹਰੇਕ ਕੋਲੇ ਅਧਿਕਾਰ ਹੈ, ਪਰ ਮੈਂ ਇਸ ਮਾਧਿਅਮ ਰਾਜਾ ਜੀ ਨੂੰ ਕਹੂੰਗਾ ਵੀ ਤੁਸੀਂ ਦੂਰ ਆ ਗਏ ਬਹੁਤੇ, ਜੇ ਕਿਤੇ ਨੇੜੇ ਤੁਹਾਨੂੰ ਕੋਈ ਲੋਕ ਸਭਾ ਮਿਲ ਜਾਂਦਾ ਸ਼ਾਇਦ ਕੁਛ ਨਾ ਕੁਛ ਮੁੱਲ ਪੈ ਜਾਂਦਾ। ਲੁਧਿਆਣੇ ਸ਼ਹਿਰ 'ਚ ਤੁਹਾਡਾ ਕੁਛ ਨਹੀਂ ਵੱਟਿਆ ਜਾਣਾ, ਕਿਉਂਕਿ ਇੱਥੇ ਅਸੀਂ ਅੱਠ ਐਮ ਐਲ ਏ ਹਾਂ, ਨੌਵਾਂ ਸਾਡਾ ਜਿਹੜਾ ਹਲਕਾ ਇੰਚਾਰਜ ਹੈ ਉਹ ਵੀ ਐਮ ਐਲ ਏ ਵਾਂਗੂ ਸੇਵਾ ਕਰਦਾ ਅਤੇ ਲੋਕ ਮਨ ਬਣਾਈ ਬੈਠੇ ਵੀ ਅਸੀਂ ਝਾੜੂ ਚਲਾ ਕੇ ਬਾਕੀ ਸਾਰੀ ਗੰਦਗੀ ਹੈ ਜਿਹੜੀ ਉਹ ਸਾਫ਼ ਕਰ ਦੇਣੀ।
ਉਹ ਸਰ ਕਿਤੇ ਕੰਮਾਂ 'ਤੇ ਸਵਾਲ ਖੜ੍ਹੇ ਕਰਦੇ ਨੇ ਜਾਂ ਫਿਰ ਰਵਨੀਤ ਸਿੰਘ ਬਿੱਟੂ ਨੂੰ ਲੈ ਕੇ ਕਹਿੰਦੇ ਨੇ ਕਿ ਉਹਨਾਂ ਨੇ ਪਾਰਟੀ ਨਾਲ ਤੋਂ।
ਦੇਖੋ, ਬਿੱਟੂ ਜੀ ਨੇ ਧੋਖਾ ਕਰਿਆ ਤਾਂ ਕੰਧ 'ਤੇ ਲਿਖੀ ਸੱਚਾਈ ਹੈ। ਜਿਨ੍ਹਾਂ ਨੇ ਪੂਰੀ ਜ਼ਿੰਦਗੀ ਕਾਂਗਰਸ ਪਾਰਟੀ ਦੇ ਸਿਰ 'ਤੇ ਰਾਜ ਗੱਦੀਆਂ ਮਾਣੀਆਂ ਨੇ, ਮੁੱਖ ਮੰਤਰੀ ਚਾਹੇ ਰਹੇ ਉਹਨਾਂ ਦੇ ਦਾਦਾ ਜੀ, ਉਹਨਾਂ ਦੇ ਭੂਆ ਜੀ ਐਮ ਐਲ ਏ ਰਹੇ, ਉਹਨਾਂ ਦੇ ਤਾਇਆ ਜੀ ਕੈਬਨਿਟ ਮੰਤਰੀ ਰਹੇ, ਉਹਨਾਂ ਦਾ ਬ੍ਰਦਰ ਜਿਹੜਾ ਉਹ ਰਿਹਾ ਐਮ ਐਲ ਏ ਰਿਹਾ। ਵੱਡੇ ਵੱਡੀਆਂ ਉਪਾਧੀਆਂ ਉਹਨਾਂ ਨੂੰ ਦਿੱਤੀਆਂ ਗਈਆਂ। ਬਿੱਟੂ ਜੀ ਨੂੰ ਤਿੰਨ ਵਾਰੀ ਪਾਰਟੀ ਨੇ ਮੈਂਬਰ ਪਾਰਲੀਮੈਂਟ ਬਣਾਇਆ। ਜਦੋਂ ਅੱਜ ਪਾਰਟੀ ਨੂੰ ਜ਼ਰੂਰਤ ਸੀ ਤਾਂ ਫਿਰ ਉਹ ਧੋਖਾ ਦੇ ਗਏ, ਤਾਂ ਧੋਖਾ ਕੀਤਾ ਹੀ ਹੈ ਅਤੇ ਉਹਦਾ ਜਿਹੜਾ ਜਵਾਬ ਹੈ ਲੁਧਿਆਣੇ ਸ਼ਹਿਰੀ ਜ਼ਰੂਰ ਦੇਣਗੇ। ਇਹ ਨਹੀਂ ਵੀ ਉਹ ਕਾਂਗਰਸ ਨੂੰ ਵੋਟ ਪਾਉਣਗੇ, ਉਹ ਕਾਂਗਰਸ ਦੇ ਵਿਰੁੱਧ ਵੋਟ ਪਾ ਕੇ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਵੋਟਾਂ ਪਾਉਣਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਈਸ਼ਾ ਗਰੇਵਾਲ ਚਿੱਬ ਜੀ।
ਅੱਜ ਜਿਹੜਾ ਵਾ ਰੈਲੀ ਇੱਕ ਰੋਡ ਸ਼ੋਅ ਕੀਤਾ ਜਾ ਰਿਹਾ ਵਾ, ਡੋਰ ਟੂ ਡੋਰ ਕੀਤਾ ਜਾ ਰਿਹਾ ਵਾ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ? ਵੱਡੀ ਗਿਣਤੀ ਵਿੱਚ ਜਿਹੜੇ ਵਰਕਰ, ਮਹਿਲਾਵਾਂ ਖਾਸ ਤੌਰ ਤੇ ਇਕੱਠੀਆਂ ਹੋਈਆਂ ਨੇ।
ਮਹਿਲਾਵਾਂ ਜੀ ਸਪੈਸ਼ਲੀ ਇਕੱਠੀਆਂ ਉਦੋਂ ਹੁੰਦੀਆਂ ਨੇ ਜਦ ਉਹਨਾਂ ਨੂੰ ਕੰਮ ਜਿਨ੍ਹਾਂ ਦੇ ਪੂਰੇ ਕੀਤੇ ਇਹ ਪਾਰਟੀ ਨੇ, ਮਹਿਲਾਵਾਂ ਦੇ ਕੰਮ ਜਿਹੜੇ ਸੀਗੇ, ਬੱਚਿਆਂ ਨੂੰ ਪ੍ਰੋਪਰ ਐਜੂਕੇਸ਼ਨ ਪਲੱਸ ਵਧੀਆ ਹੈਲਥ ਇਨਫਰਾਸਟਰਕਚਰ ਸਭ ਕੁਝ ਦਿੱਤਾ ਇਹ ਪਾਰਟੀ ਨੇ, ਤਾਂ ਹੀ ਮਹਿਲਾਵਾਂ ਖੜੀਆਂ ਹੋਈਆਂ ਨੇ।
ਅੱਛਾ, ਕੀ ਲੱਗਦਾ ਪਿਆ ਵੀ ਅੱਜ ਵੱਡਾ ਇਕੱਠ ਦੇਖ ਕੇ ਕਿਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਜਿਹੜਾ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਇਹ ਤੁਹਾਨੂੰ ਇਕੱਠ ਇਕੱਠਾ ਨਹੀਂ ਕੀਤਾ, ਇਹ ਆਪ ਆਏ ਨੇ, ਚੱਲ ਕੇ ਆਏ ਨੇ। ਇਹਨਾਂ ਨੂੰ ਪਤਾ ਲੱਗਿਆ ਕਿ ਅੱਜ ਡੋਰ ਟੂ ਡੋਰ ਹੋਣੇ ਆ, ਆਪ ਆਏ ਨੇ ਤੇ ਆਪ ਅੱਗੇ ਹੋ ਹੋ ਕੇ ਮੰਗ ਰਹੇ ਨੇ, ਵੋਟ ਦੇ ਰਹੇ ਨੇ, ਕਹਿ ਰਹੇ ਨੇ ਕਿ ਵੀ ਵੋਟ ਦਿਓ ਸਾਨੂੰ।
ਮੇਰਾ ਨਾਮ ਨਿਸ਼ਠਾ ਪ੍ਰਾਸ਼ਰ ਹੈ, ਮੈਂ ਅਸ਼ੋਕ ਪ੍ਰਾਸ਼ਰ ਪੱਪੀ ਜੀ ਦੀ ਬੇਟੀ ਹਾਂ।
ਅੱਜ ਜਿਹੜਾ ਤੁਸੀਂ ਡੋਰ ਟੂ ਡੋਰ ਕਰ ਰਹੇ ਹੋ, ਇੱਕ ਵੱਡਾ ਜਿਹੜਾ ਰੈਲੀ ਦਾ ਰੂਪ ਧਾਰਨ ਕੀਤਾ ਵਾ, ਕੀ ਕਹੋਗੇ ਲੋਕਾਂ ਨੂੰ ਜਿਹੜਾ ਮਿਲ ਕੇ ਪ੍ਰਚਾਰ ਕੀਤਾ ਜਾ ਰਿਹਾ?
ਹਾਂਜੀ, ਇਹ ਸਭ ਕੁਲਵੰਤ ਅੰਕਲ ਨੇ ਅਰੇਂਜ ਕੀਤਾ ਸਭ ਕੁਝ। ਤੁਸੀਂ ਦੇਖ ਰਹੇ ਹੋ ਉਹਨਾਂ ਨਾਲ ਕਿੰਨੇ ਹੀ ਲੋਕ ਜੁੜੇ ਆ। ਇਹ ਸਾਰਾ ਉਹਨਾਂ ਦੇ ਕੰਮ ਦੇ ਕਾਰਨ ਹੈ ਤੇ ਆਪਾਂ ਹੁਣ ਡੋਰ ਟੂ ਡੋਰ ਕਰਾਂਗੇ। ਮੈਨੂੰ ਪੱਕੀ ਉਮੀਦ ਹੈ ਕਿ ਜਿੱਦਾਂ ਸਾਰੇ ਇਲਾਕਿਆਂ 'ਚ ਸਾਨੂੰ ਬਹੁਤ ਜੋਰਾਂ ਸ਼ੋਰਾਂ ਨਾਲ ਰਿਸਪੌਂਸ ਮਿਲ ਰਿਹਾ, ਇੱਥੇ ਵੀ ਉੱਦਾਂ ਹੀ ਮਿਲੂਗਾ।
ਵੱਡੀ ਗਿਣਤੀ ਵਿੱਚ ਮਹਿਲਾਵਾਂ ਦਾ ਇਕੱਠ ਦਾ ਮਿਲਣ ਦੇਖਣ ਨੂੰ ਮਿਲਿਆ ਵਾ, ਇੱਕ ਵੱਡੀ ਰੈਲੀ ਲੱਗਦਾ ਪਿਆ ਕਿ ਰੈਲੀ ਜਿਵੇਂ ਕੀਤੀ ਹੈ।
ਹਾਂਜੀ, ਮਹਿਲਾਵਾਂ ਨੂੰ ਤਾਂ ਵੀ ਅੱਛਾ ਫੀਲ ਹੁੰਦਾ ਕਿਉਂਕਿ ਇਹ ਪਹਿਲੀ ਪਾਰਟੀ ਹੈ ਜਿਨ੍ਹਾਂ ਨੇ ਮਹਿਲਾਵਾਂ ਨੂੰ ਅੱਗੇ ਕੀਤਾ। ਸਾਰੇ ਐਮ ਐਲ ਏ ਲਾ ਲਓ ਜਾਂ ਫਿਰ ਅਸ਼ੋਕ ਪ੍ਰਾਸ਼ਰ ਪੱਪੀ ਜੀ ਲਾ ਲਓ, ਕੁਲਵੰਤ ਅੰਕਲ ਲਾ ਲਓ, ਇਹਨਾਂ ਨੇ ਸਭ ਨੇ ਮਹਿਲਾਵਾਂ ਨੂੰ ਇਕੱਠ ਕੀਤਾ। ਇਹ ਦੇਖੋ, ਇੱਥੇ ਇੱਕ ਇੱਕ ਬੰਦਾ ਖੜਾ ਇਹਨਾਂ ਦੇ ਸੌਰੀ ਕੰਮ ਦੇ ਕਾਰਨ ਨਾਲ ਖੜੇ ਹੈ। ਜੇ ਤੁਸੀਂ ਰਿਸਪੌਂਸ ਦੇਖਣਾ, ਆਮ ਆਦਮੀ ਪਾਰਟੀ ਜਿੰਦਾਬਾਦ, ਇਹ ਇਹਨਾਂ ਦਾ ਰਿਸਪੌਂਸ ਹੈ ਇਹਨਾਂ ਦੇ ਕੰਮ ਲਈ। Thank you so much.